ਰਾਤੀ ਚੋਰਾਂ ਨੇ ਸ਼ਟਰ ਵੱਢ ਕੇ ਪੈਸੇ ਪੂਸੇ ਗੱਲੇ ਸੀ ਥੋੜੇ, ਉਹ ਲੈ ਗਏ 1200-1300 ਰੁਪਈਆ, ਤੇ ਬਾਕੀ ਕੋਈ ਦਵਾਈਆਂ ਚੁੱਕ ਕੇ ਲੈ ਗਏ ਆ।
ਕਿੰਨਾ ਕੁ ਅੰਦਾਜ਼ਾ ਜਿਹੜੀਆਂ ਦਵਾਈਆਂ ਕਿੰਨੀਆਂ, ਕੀ ਕੀ ਚੀਜ਼ ਮੇਨ ਲੈ ਗਏ ਉਹਨਾਂ ਚੋਂ?
ਮਤਲਬ ਸੁੱਕੇ ਦੁੱਧ ਦੇ ਡੱਬੇ ਲੈ ਗਏ ਆ, ਤੇਲ ਲੈ ਗਏ ਆ, ਚਵਨਪ੍ਰਾਸ਼ ਵਗੈਰਾ, ਜੋ ਵੀ ਮੰਨ ਲਓ ਕਿ ਈਜ਼ੀਲੀ ਵਿਕ ਸਕਦਾ ਇਸ ਸਮਾਨ, ਉਹ ਚੁੱਕ ਕੇ ਲੈ ਗਏ ਆ।
ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਸੀ, ਸਾਹਿਬ ਜੀ ਆਏ ਸੀਗੇ ਤੇ ਉਹ ਲੈ ਗਏ ਹੈਗੇ ਇਨਕੁਆਰੀ ਕਰਕੇ।
ਇਹ ਰਾਤੀ ਕਿੰਨੇ ਕੁ ਵਜੇ ਤੁਸੀਂ ਦੁਕਾਨ ਤੇ ਗਏ ਤੇ ਕਿੱਦਾਂ ਪਤਾ ਲੱਗਿਆ ਚੋਰੀ?
ਇਹ ਤਾਂ ਮੈਨੂੰ ਸਵੇਰੇ ਪਤਾ ਲੱਗਿਆ, ਜਦੋਂ ਆਇਆ ਤਾਂ ਸ਼ਟਰ ਟੁੱਟੇ ਸੀ ਤੇ ਉਧਰ ਵੀ ਸਾਰੇ ਪਾਸੇ ਰੌਲਾ ਪਿਆ ਸੀ ਤਾਂ।
ਇੱਥੇ ਹੋਰ ਵੀ ਚੋਰੀਆਂ ਹੋਈਆਂ ਇੱਥੇ?
ਹਾਂਜੀ, ਇੱਥੇ 5-6 ਦੁਕਾਨਾਂ ਦੀ ਹੋਈਆਂ ਜੀ, ਇੱਕ ਸਕੂਲ 'ਚ ਹੋਈਆਂ, ਇੱਕ ਕਿਸੇ ਦੀ ਕੋਠੀ ਆ, ਉਹਦੇ ਸ਼ਟਰ ਟੁੱਟੇ ਆ।
ਕੱਲ ਮੈਂ ਸ਼ਾਮੀ 6:30 ਵਜੇ ਦੇ ਕਰੀਬ ਦੁਕਾਨ ਵਧਾ ਕੇ ਚਲਾ ਗਿਆ ਪਿੰਡ ਫਲਾਈ। ਅੱਜ ਸਵੇਰੇ 8:05 ਤੇ ਆਇਆ, ਜਦੋਂ ਮੈਂ ਦੁਕਾਨ ਖੋਲ੍ਹਣ ਲੱਗਾ ਦੇਖਿਆ ਤੇ ਤਾਲੇ ਵੱਢੇ ਹੋਏ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਮੇਰੇ ਖਿਆਲ 'ਚ 15-20 ਹਜ਼ਾਰ ਦੇ ਕਰੀਬ ਬਣ ਗਿਆ।
15-20?
ਹੋਰ ਵੀ ਦੁਕਾਨਾਂ ਤੇ ਚੋਰੀ ਹੋਈ ਹੈ?
ਅੱਗੇ 5-6 ਦੁਕਾਨਾਂ ਹੈਗੀਆਂ, ਸੋਨੂ ਝਿੰਮ ਹੈ, ਚਮਨ ਲਾਲ ਝਿੰਮ ਹੈ, ਰਾਣਾ ਮੈਡੀਕਲ ਸਟੋਰ ਹੈ, ਪ੍ਰਾਇਮਰੀ ਸਕੂਲ ਮਹਿਮੋਵਾਲ ਦਾ ਹੈਗਾ ਜੀ, ਤੇ ਨਾਲ ਸਾਡੇ ਨਵੋਦਿਆ ਸਕੂਲ 'ਚ ਲੱਗੇ ਹੋਏ ਆ ਸਫਾਈ ਸੇਵਕ, ਉਹਨਾਂ ਦੀ ਕੋਠੀ ਨਾਲ ਹੀ ਆ, ਉਹਨਾਂ ਦੇ ਭਾਂਡੇ ਭੁੰਡੇ, ਹੋਰ ਕਾਫੀ ਨੁਕਸਾਨ ਕੋਠੀ 'ਚ ਕੀਤਾ ਉਹਨਾਂ ਨੇ, ਤਾਲੇ ਵੱਢੇ ਸਰ।
ਕਿੰਨੇ
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਮੰਗ ਅਸੀਂ ਇਹੀ ਕਹਿੰਦੇ ਵੀ ਇਹ ਚੋਰੀਆਂ ਤੋਂ ਠੱਲ ਪਾਉਣੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜਿੰਨੀ ਇੱਥੇ ਗੁੰਡਾਗਰਦੀ ਨੌਜਵਾਨਾਂ ਨੇ ਕੀਤੀ ਹੋਈ ਹੈ, ਉਹ ਸਾਡੀ ਜਿਹੜਾ ਨੁਕਸਾਨ ਹੋਇਆ ਸਾਰਾ ਦੀ ਭਰਪਾਈ ਔਰ ਅੱਗੇ ਨਾਲੋਂ ਸੁਰੱਖਿਆ ਦਾ ਮਾਹੌਲ ਬਣਾਇਆ ਜਾਵੇ।
ਕੋਈ ਸ਼ੱਕ ਕਿਸੇ ਦੇ? ਜਿੰਨੇ ਵੀ ਆ ਚੋਰੀਆਂ ਹੋਈਆਂ, ਸਾਰੀਆਂ ਕਟਰ ਦੇ ਨਾਲ ਕੱਟਿਆ ਗਿਆ ਹੈ।
ਮੈਨੂਅਲੀ ਅਸੀਂ ਸੀਸੀ ਕੈਮਰੇ 'ਚ ਦੇਖਿਆ ਸੋਨੂ ਝਿੰਮ ਦੇ, ਉਹ ਹੱਥ ਦੇ ਨਾਲ ਕੱਟ ਰਹੇ ਆ, ਛੋਟਾ ਜਿਹਾ ਪਲਾਇਰ ਆ ਉਹਨਾਂ ਕੋਲ, ਪਿੱਛੇ ਯੈਲੋ ਰੰਗ ਦਾ ਉਹਨਾਂ ਦੇ ਗ੍ਰਿਪ ਲੱਗਾ ਹੋਇਆ ਔਰ ਮੂੰਹ ਬੰਨੇ ਹੋਏ ਆ ਮੁੰਡਿਆਂ ਨੇ।
ਕਿੰਨੇ ਕਿੰਨੇ ਜਣੇ ਆ ਉਹ ਦਿਖਾ ਰਹੇ ਆ?
ਮੈਂ ਦੋ ਜਣੇ ਦੇਖਿਆ ਜੀ ਔਰ ਮੂੰਹ ਬੰਨੇ ਹੋਏ ਸੀ। 1 ਵਜੇ ਤੋਂ ਲੈ ਕੇ 1:10 ਤੱਕ ਅਸੀਂ ਸੀਸੀ ਫੁਟੇਜ ਦੇਖੇ ਆ ਬੈਕ ਸਾਈਡ ਚਮਨ ਲਾਲ ਝਿੰਮ ਦੇ ਲੱਗੇ ਹੋਏ।
ਮਤਲਬ ਰਾਤੀ 1 ਵਜੇ ਹੋਈ ਸਾਰਾ ਕੰਮ ਇਹ?
1 ਵਜੇ ਤੋਂ ਲੈ ਕੇ 1 ਵਜੇ 8 ਵਜੇ ਤੱਕ 8 ਕੁ ਮਿੰਟ ਹੋਏ ਸੀ ਜਦ ਮੈਂ ਇੰਨੀ ਵੀਡੀਓ ਦੇਖੀ ਹੈ।
ਗੱਲ ਹੁਣ ਤੁਹਾਡੇ ਸਾਹਮਣੇ ਹੀ ਆ। ਸਾਨੂੰ ਤਾਂ ਅਸੀਂ ਤਾਂ ਗਏ ਹੋਏ ਸੀ ਫੰਕਸ਼ਨ ਤੇ। ਅਸੀਂ ਸਵੇਰੇ 10:30 ਵਜੇ ਆਏ ਆ ਘਰੀ ਤੇ ਦੇਖਿਓ ਬਾਹਰ ਸਾਰਾ ਕੁਝ ਕੱਟਿਆ ਕੁੱਟਿਆ ਪਿਆ ਸੀ, ਤਾਲਾ ਵੀ ਬਾਹਰ ਗਿਰਿਆ ਹੋਇਆ ਸੀ ਤੇ ਉੱਧਰ ਖਿੜਕੀ ਦੇ ਥਰੂ ਹੋ ਕੇ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਆਪਣੀ ਇਹ ਜੋ ਵੀ ਕੀਤਾ।
ਚੋਰਾਂ ਨੂੰ ਕੀ ਕੀ ਲੈ ਗਏ, ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਦੇਖੋ, ਹਲੇ ਫਿੰਗਰਪ੍ਰਿੰਟ ਹੋਣੇ ਆ ਤੇ ਉਹ ਤੇ ਬਾਅਦ ਹੀ ਅਸੀਂ ਟੱਚ ਕਰ ਸਕਦੇ ਆ, ਬਟ ਜਿੱਥੇ ਕਾ ਅੰਦਾਜ਼ਾ ਹੈਗਾ ਕੁਝ ਵੀ ਨਹੀਂ ਹੈਗਾ ਅੰਦਰ। ਭਾਂਡੇ ਤੱਕ ਵੀ, ਕੈਸ਼ ਵੀ ਹੈਗਾ ਸੀਗਾ, ਭਾਂਡੇ ਵੀ ਹੈਗੇ ਸੀ।
ਤੇ ਕੈਸ਼ ਕੈਸ਼ ਕੂਸ਼
ਬੇਟੀ ਦੀ ਅੰਗੇਜਮੈਂਟ ਹੋਈ ਹੋਈ ਹੈ, ਮੈਰਿਜ ਦੀ ਤਿਆਰੀ ਕਰ ਰਹੇ ਆ, ਕੱਪੜੇ ਵਗੈਰਾ ਵੀ ਨਹੀਂ ਛੱਡ ਕੇ ਗਏ ਹੈਗੇ।
ਸਾਰਾ ਕੁਝ ਲੈ ਗਏ?
ਸਭ ਕੁਝ ਲੈ ਗਏ ਆ।
ਸਾਡੇ ਕੋਲ ਕਹੇ ਮੰਦਿਰ ਦੇ ਵਿੱਚ ਵੀ ਜਿਹੜੇ ਸੀਗੇ
ਮੰਦਿਰ ਦੇ ਵਿੱਚ ਵੀ 2-2,500 ਰੁਪਈਆ ਪਿਆ ਸੀਗਾ, ਉਹ ਵੀ ਲੈ ਗਏ ਚੁੱਕ ਕੇ।
ਕੈਸ਼ ਕੂਸ਼ ਕੋਈ ਗਹਿਣਾ ਗੁਣਾ ਵੀ ਸੀ ਕੋਈ?
ਸਭ ਕੁਝ ਹੈਗਾ ਸੀਗਾ ਜੀ। ਹੁਣ ਦੇਖੋ ਟੱਚ ਕਰਾਂਗੇ, ਉਹ ਤੇ ਬਾਅਦ ਹੀ ਮੈਂ ਪ੍ਰੂਵ ਕਰ ਸਕਦੀ ਹਾਂ ਫਾਈਨਲ ਵੀ ਕੀ ਲੈ ਗਏ, ਬਟ ਹੈ ਨਹੀਂ ਜਿਸ ਹਿਸਾਬ ਨਾਲ ਕੁਝ ਇਹਨੇ ਛੱਡ ਕੇ ਨਹੀਂ ਗਏ ਕੁਝ ਵੀ।
ਪੁਲਿਸ ਆਈ ਮੌਕੇ?
ਪੁਲਿਸ ਆਈ ਹੈ, ਮੌਕਾ ਦੇਖ ਕੇ ਚਲੀ ਗਈ ਹੈ, ਪਰ ਬਟ ਹੁਣ ਦੇਖਦੇ ਹਾਂ ਪੁਲਿਸ ਕੀ ਕਹਿੰਦੀ ਹੈ।